ਸਤਿ ਸ਼੍ਰੀ ਅਕਾਲ ਪਿਆਰੇ ਸਰੋਤਿਓ, ਤੇ ਤੁਸੀਂ ਸੁਣ ਰਹੇ ਹੋ radio spice eighty-eight F M।
ਸਭ ਤੋਂ ਪਹਿਲਾਂ ਮੇਰੀ ਸਤਿ ਸ਼੍ਰੀ ਅਕਾਲ ਹੈ। ਹੁਣ ਦੱਸੋ ਸਾਰੇ ਤੁਹਾਡਾ ਕੀ ਹਾਲ ਚਾਲ ਹੈ? ਨੌਜਵਾਨੋ, ਮੇਰੀ ਆਵਾਜ਼ ਨੂੰ ਪਛਾਨੋ, ਬੱਚਿਆਂ ਨੂੰ ਪਿਆਰ, ਵੱਡਿਆਂ ਦਾ ਸਤਿਕਾਰ ਹੈ। ਮੈਂ ਕਾਮਯਾਬ ਬੰਦਿਆਂ ਨਾਲ ਕਰਾਂ ਮੁਲਾਕਾਤਾਂ, ਸਿਖਾਵਾਂ ਕਿਵੇਂ ਖਾਣ ਲਈ ਬਣਾਉਣੀਆਂ ਸੌਗਾਤਾਂ, ਨਵੇਂ ਨਵੇਂ ਮੁੱਦਿਆਂ ਤੇ ਰੱਖਾਂ ਮੈਂ ਡਿਬੇਟ, ਫਰਮਾਇਸ਼ ਕਰਾਂ ਪੂਰੀ, ਕਦੇ ਕਰਦਾ ਨਾ ਲੇਟ। ਮੈਂ ਪੂਰਾ ਕਿਸੇ ਦਾ ਨਾ ਪੱਖ, ਖੜਾ ਨਾਲ ਸਦਾ ਸੱਚ ਤੇ ਝੂਠਿਆਂ ਦੇ ਭੇਤ ਖੋਲਦਾ। ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ।
Radio Spice eighty-eight F M.
ਸਤਿ ਸ਼੍ਰੀ ਅਕਾਲ ਜੀ, ਫਿਰ ਤੋਂ ਇੱਕ ਵਾਰ ਮੈਂ ਹਾਜ਼ਰ ਹਾਂ ਬਲਜੀਤ ਕੌਰ ਤੁਹਾਡੇ ਨਾਲ ਪ੍ਰੋਗਰਾਮ ਸਮੁੰਦਰੋਂ ਪਾਰ ਦੇ ਵਿੱਚ ਫੇਸਬੁੱਕ ਲਾਈਵ ਦੇ ਵਿੱਚ। ਤੇ ਫੇਸਬੁੱਕ ਲਾਈਵ ਜਿਹੜਾ ਅਸੀਂ ਕਰਦੇ ਹੁੰਦੇ ਆ ਹਰ ਸ਼ਨੀਚਰਵਾਰ, ਲਾਸਟ ਦੇ ਦਸ ਕੁ ਪੰਦਰਾਂ ਮਿੰਟ ਜਿਹੜੇ ਨੇ ਆਪਣੀ ਆਪਸੀ ਜਿਹੜੀ ਗੱਲਬਾਤ ਹੈ ਸਾਡੀ, ਤੇ ਉਹ ਉਸ ਵਿੱਚ ਸ਼ਾਮਲ ਹੋਣ ਲਈ ਤੁਹਾਡਾ ਬਹੁਤ ਬਹੁਤ thank you. ਤੇ ਮੈਂ ਕੋਸ਼ਿਸ਼ ਕਰਾਂਗੀ ਕਿ ਗੱਲਬਾਤ ਨੂੰ ਜਿਹੜਾ ਉਹ ਇੱਕ ਬਹੁਤ ਹੀ ਪੋਜ਼ਿਟਿਵ ਤਰੀਕੇ ਨਾਲ ਰੱਖਣ ਦੀ ਤੇ ਬਹੁਤ ਹੀ ਥੋੜੇ ਸ਼ਬਦਾਂ ਵਿੱਚ ਜ਼ਿਆਦਾ ਕਹਿਣ ਦੀ। ਬਾਕੀ ਤੁਸੀਂ ਸਾਰੇ ਜਿਹੜਾ ਰੇਡੀਓ ਸਪਾਈਸ ਨੂੰ ਇੰਨਾ ਪਿਆਰ ਦਿੰਦੇ ਹੋ ਤੇ ਇਸ ਸਮੇਂ ਜਿਹੜਾ ਤੁਸੀਂ ਫੇਸਬੁੱਕ ਲਾਈਵ ਦੇਖ ਰਹੇ ਹੋ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਰੇਡੀਓ ਸਪਾਈਸ ਤੇ। ਤੇ ਅੱਜ ਹੈ ਰੱਖੜੀ ਤੇ ਰੱਖੜੀ ਦਾ ਤਿਉਹਾਰ ਜਿਹੜਾ ਜਿਵੇਂ ਅਸੀਂ ਗੱਲ ਕਰ ਰਹੇ ਸੀ ਤੇ ਬਹੁਤ ਸਾਰੇ ਗੀਤ ਵੀ ਅਸੀਂ ਰੱਖੜੀ ਦੇ ਉੱਤੇ ਅਸੀਂ ਇੱਥੋਂ ਪੇਸ਼ ਕੀਤੇ ਹੈ ਤੇ ਭੈਣ ਭਰਾਵਾਂ ਦੀ ਜਿਹੜਾ ਇੱਕ ਰਿਸ਼ਤਾ ਉਹਦਾ ਬਹੁਤ ਸੋਹਣਾ ਤਿਉਹਾਰ। ਤੇ ਅੱਜ ਗੱਲ ਰਿਸ਼ਤਿਆਂ ਦੀ ਹੀ ਕਰਾਂਗੇ, ਰਿਸ਼ਤੇਦਾਰਾਂ ਦੀ ਜਾਂ ਰਿਸ਼ਤਿਆਂ ਦੀ। ਤੇ ਅਸੀਂ ਜਦੋਂ ਰਿਸ਼ਤੇਦਾਰੀ ਦੀ ਗੱਲ ਕਰਦੇ ਆ ਕਿ ਸਾਡੇ ਰਿਸ਼ਤੇਦਾਰ ਤੇ ਸਾਡੇ, ਤੁਹਾਡੇ ਦਿਮਾਗ 'ਚ ਕੀ ਆਉਂਦਾ ਉਦੋਂ? ਮੈਨੂੰ ਲੱਗਦਾ ਸਾਡੇ ਦਿਮਾਗ 'ਚ ਉਦੋਂ ਇਹ ਆਉਂਦਾ ਕਿ ਦੂਰ ਦੇ ਅਸੀਂ ਰਿਸ਼ਤੇਦਾਰ ਜਿਨ੍ਹਾਂ ਕੋਲ ਅਸੀਂ ਕਦੇ ਕਦਾਈ ਜਾਂਦੇ ਹਾਂ, ਓਕੇਜਨਲੀ ਜਾਂਦੇ ਹਾਂ, ਕਿਸੇ ਪ੍ਰੋਗਰਾਮ, ਖਾਸ ਪ੍ਰੋਗਰਾਮ ਤੇ ਜਾਂਦੇ ਹਾਂ, ਮਿਲਦੇ ਹਾਂ ਕਦੇ ਕਦੇ, ਰਿਸ਼ਤੇਦਾਰ ਦੇ ਨਾਂ ਤੋਂ ਸਾਡੇ ਦਿਮਾਗ 'ਚ ਉਹੀ ਆਉਂਦੇ ਨੇ। ਸਾਡੇ ਜਦੋਂ ਅਸੀਂ ਆਪਣਿਆਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਨਾਲ ਅਸੀਂ ਰਹਿੰਦੇ ਹਾਂ, ਚਾਹੇ ਉਹ ਮਾਤਾ ਪਿਤਾ ਨੇ, ਭੈਣ ਭਰਾ ਨੇ, ਬੱਚੇ ਨੇ ਜਾਂ ਫਿਰ ਪਤੀ ਪਤਨੀ ਨੇ, ਇਹਨਾਂ ਨੂੰ ਲੈ ਕੇ ਸਾਡੇ ਮਨ 'ਚ ਰਿਸ਼ਤੇਦਾਰੀ ਵਾਲੀ ਗੱਲ ਨਹੀਂ ਕਦੇ ਵੀ ਆਉਂਦੀ। ਹਾਲਾਂਕਿ ਉਹ ਵੀ ਇੱਕ ਰਿਸ਼ਤੇਦਾਰੀ ਹੀ ਹੈ, ਰਿਸ਼ਤਾ ਹੀ ਹੈ ਸਾਡਾ। ਕੁਛ ਰਿਸ਼ਤੇ ਜਿਹੜੇ ਉਹ ਖੂਨ ਦੇ ਤੇ ਕੁਛ ਜਿਹੜੇ ਸਾਡੇ ਸਮਾਜ ਵੱਲੋਂ ਜਿਹੜੀ ਦੇਣ ਹੁੰਦੀ ਹੈ ਰਿਸ਼ਤਿਆਂ ਦੀ ਉਹ ਨੇ, ਪਰ ਜ਼ਿਆਦਾਤਰ ਅਸੀਂ ਰਿਸ਼ਤੇਦਾਰੀ ਦੇ ਨਾਂ ਤੋਂ ਇਹ ਸੋਚਦੇ ਹਾਂ ਕਿ ਜਿਹੜੇ ਸਾਡੇ ਦੂਰ ਦਰੇਡੇ ਦੇ ਜਿਹੜੇ ਰਿਸ਼ਤੇਦਾਰ ਨੇ, ਜਿਵੇਂ ਮਾਮੇ ਹੋ ਗਏ, ਮਾਸੀਆਂ ਹੋ ਗਈਆਂ ਜਾਂ ਫਿਰ ਉਹਨਾਂ ਦੇ ਅੱਗੋਂ ਬੱਚੇ, ਚਾਚੇ ਤਾਏ ਵੀ, ਹਾਲਾਂਕਿ ਅਸੀਂ ਬਹੁਤ ਨੇੜੇ ਦੇ ਉਹਨਾਂ ਨੂੰ ਸਮਝਦੇ ਹਾਂ ਤੇ ਉਹ ਉਹਨਾਂ ਰਿਸ਼ਤੇਦਾਰੀਆਂ 'ਚ ਨਹੀਂ ਆਉਂਦੇ ਵੀ ਜਿਨ੍ਹਾਂ ਦੇ ਕੋਲ ਕਦੇ ਕਦਾਈ ਜਾਇਆ ਜਾਂਦਾ। ਤੇ ਉਹ ਰਿਸ਼ਤਿਆਂ ਨੂੰ ਲੈ ਕੇ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ ਉਹ ਬਦਲ ਗਈਆਂ ਨੇ ਤੇ ਲੋਕ ਜਿਹੜੇ ਨੇ ਉਹ ਰਿਸ਼ਤਿਆਂ ਦੀ ਜਿਹੜੀ ਅਹਿਮੀਅਤ ਹੈ ਉਹ ਥੋੜ੍ਹਾ ਉਹਦੇ ਮਾਇਨੇ ਸ਼ਾਇਦ ਬਦਲ ਗਏ ਨੇ। ਪਹਿਲਾਂ ਜਦੋਂ ਅਸੀਂ ਇੰਨੇ ਸਾਰੀਆਂ ਸਹੂਲਤਾਂ ਨਹੀਂ ਸਨ ਜਾਂ ਟੈਲੀਫੋਨ ਜਿਹੜਾ ਹੈ ਉਹ ਇੱਕ ਤਰ੍ਹਾਂ ਨਾਲ ਉਹਦੇ ਤੇ ਪੈਸੇ ਲੱਗਦੇ ਸੀ, ਤੇ ਅਸੀਂ ਫਿਰ ਜਦੋਂ ਕਦੇ-ਕਦੇ ਗੱਲਬਾਤ ਕਰਦੇ ਸੀ ਉਦੋਂ ਚਿੱਠੀਆਂ ਰਾਹੀਂ ਗੱਲਾਂ ਬਾਤਾਂ ਹੁੰਦੀਆਂ ਸੀ ਤੇ ਚਿੱਠੀਆਂ ਦੇ ਵਿੱਚ ਜਿਹੜਾ ਉਹ ਕਾਫੀ ਸਾਰੀ ਡਿਟੇਲ ਜਿਹੜੀ ਅਸੀਂ ਦਿੰਦੇ ਹੁੰਦੇ ਸੀ, ਆਪਣੀ ਰਾਜੀ ਖੁਸ਼ੀ ਦੱਸਣੀ ਤੇ ਹੋਰ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਸੀ ਸਾਡੀਆਂ ਚਿੱਠੀਆਂ ਰਾਹੀਂ ਹੁੰਦੀਆਂ ਸੀ। ਹੌਲੀ ਹੌਲੀ ਜਿਹੜਾ ਫੋਨ ਆ ਗਏ ਤੇ ਅੱਜ ਹਰੇਕ ਦੇ ਕੋਲ ਆਪਣਾ ਆਪਣਾ ਪਰਸਨਲ ਫੋਨ ਹੈ, ਪਰ ਅਸੀਂ ਮੈਨੂੰ ਲੱਗਦਾ ਕਿ ਫੋਨ ਜਦੋਂ ਅਸੀਂ ਰਿਸ਼ਤੇਦਾਰੀਆਂ ਦੇ ਵਿੱਚ ਕਰਨ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਦੇ ਹਾਂ, ਉਹਦਾ ਇੱਕ ਕਾਰਨ ਵੀ ਹੈ। ਮੈਨੂੰ ਲੱਗਦਾ ਵੀ ਕਈ ਵਾਰੀ ਸਾਨੂੰ ਲੱਗਦਾ ਹੁੰਦਾ ਵੀ ਰਿਸ਼ਤੇਦਾਰ ਕੁਛ ਜਿਹੜੇ ਨੇ ਉਹ ਸਾਡੀ ਆਪਣੀ ਪਰਸਨਲ ਲਾਈਫ ਸਾਡੀ ਦੇ ਵਿੱਚ ਜ਼ਿਆਦਾ ਇੰਟਰਫੇਅਰ ਕਰਦੇ ਨੇ। ਤੇ ਅੱਜ ਕੱਲ੍ਹ ਇੱਕ ਮੈਂ ਸ਼ੇਰ ਵੀ ਇੱਕ ਸੁਣਿਆ, ਮੈਂ ਇੱਥੇ ਜ਼ਰੂਰ ਕਹਿਣਾ ਚਾਹਾਂਗੀ ਕਿ ਜਿਤਨੇ ਵੀ ਦੁਸ਼ਮਣ ਇਹ ਮੇਰੀ ਜਾਨ ਕੇ ਹੈਂ, ਜਿਤਨੇ ਵੀ ਦੁਸ਼ਮਣ ਇਹ ਮੇਰੀ ਜਾਨ ਕੇ ਹੈਂ, ਉਸਮੇਂ ਆਧੇ ਤੋਂ ਖਾਨਦਾਨ ਕੇ ਹੈਂ। ਤੇ ਇਹ ਸ਼ਾਇਦ ਕਿਤੇ ਨਾ ਕਿਤੇ ਸੱਚ ਵੀ ਹੁੰਦੀ ਹੈ ਵੀ ਕਈ ਵਾਰੀ ਉਹ ਸਾਡੇ ਨਾਲ ਇਹੋ ਜਿਹਾ ਵਿਹਾਰ ਕਰਦੇ ਨੇ ਕਿ ਸਾਨੂੰ ਉਹਨਾਂ ਤੋਂ ਥੋੜ੍ਹਾ ਜਿਹਾ ਦੂਰੀ ਬਣਾ ਕੇ ਰੱਖਣਾ ਜਿਹੜਾ ਉਹ ਚੰਗਾ ਲੱਗਦਾ ਹੈ, ਤੇ ਉਹਨਾਂ ਦੇ ਨਾਲ ਸਿਰਫ ਅਸੀਂ ਇੱਕ ਫੋਰਮੈਲਿਟੀ ਦੇ ਤੌਰ ਤੇ ਉਹ ਜਿਹੜਾ ਰਿਸ਼ਤਾ ਰੱਖਦੇ ਆ। ਹੋ ਸਕਦਾ ਸਾਰਿਆਂ ਦੇ ਨਾਲ ਇਹ ਚੀਜ਼ ਨਹੀਂ ਹੁੰਦੀ, ਕਈ ਲੋਕ ਜਿਹੜੇ ਨੇ ਆਪਣੇ ਦੂਰ ਦੇ ਰਿਸ਼ਤੇ ਵੀ ਬਹੁਤ ਵਧੀਆ ਤਰ੍ਹਾਂ ਨਿਭਾਉਂਦੇ ਨੇ ਤੇ ਆਉਣਾ ਜਾਣਾ ਜਿਹੜਾ ਉਹਨਾਂ ਨੂੰ ਵਧੀਆ ਲੱਗਦਾ ਹੈ, ਪਰ ਬਹੁਤ ਹੀ ਮੈਨੂੰ ਲੱਗਦਾ ਘੱਟ ਕੇਸ ਹੁੰਦੇ ਨੇ ਕਿ ਜਿਨ੍ਹਾਂ ਦੇ ਵਿੱਚ ਸਾਨੂੰ ਉਹ ਰਿਸ਼ਤੇਦਾਰਾਂ ਦੇ ਕੋਲ ਜਾਣਾ, ਉਹਨਾਂ ਦੇ ਨਾਲ ਵਰਤਣਾ ਵਧੀਆ ਲੱਗੇ। ਜ਼ਿਆਦਾਤਰ ਇਹੀ ਹੁੰਦਾ ਕਿ ਹਰੇਕ ਜਿਹੜਾ ਉਹ ਉਸ ਚੀਜ਼ ਨੂੰ ਥੋੜ੍ਹਾ ਜਿਹਾ ਆਪਣੀ ਪਰਸਨਲ ਲਾਈਫ ਦੇ ਵਿੱਚ ਅਲੱਗ ਤਰ੍ਹਾਂ ਨਾਲ ਸੋਚਦਾ, ਜਦਕਿ ਰਿਸ਼ਤੇਦਾਰ ਜਿਹੜੇ ਨੇ ਉਹ ਕਈ ਵਾਰੀ ਸਾਨੂੰ ਲੱਗਦਾ ਕਿ ਸਾਡੀ ਜ਼ਿਆਦਾ ਪਰਸਨਲ ਨਿੱਜੀ ਚੀਜ਼ਾਂ ਦੇ ਵਿੱਚ ਇੰਟਰਫੇਰੈਂਸ ਕਰ ਰਹੇ ਨੇ ਤੇ ਸਾਨੂੰ ਮਤਲਬ ਕਿਤੇ ਨਾ ਕਿਤੇ ਪਰੇਸ਼ਾਨ ਪਰੇਸ਼ਾਨ ਅਸੀਂ ਹੋ ਜਾਂਦੇ ਹਾਂ ਉਹਨਾਂ ਰਿਸ਼ਤਿਆਂ ਤੋਂ, ਤੇ ਇਸ ਲਈ ਫਿਰ ਉਹਨਾਂ ਤੋਂ ਥੋੜ੍ਹਾ ਜਿਹਾ ਬਚ ਕੇ ਚੱਲਣਾ ਸਾਨੂੰ ਜ਼ਿਆਦਾ ਵਧੀਆ ਲੱਗਦਾ। ਤੇ ਦੂਜੇ ਪਾਸੇ ਜਿਹੜੇ ਸਾਡੇ ਆਪਣੇ ਹੁੰਦੇ ਨੇ, ਜਿਨ੍ਹਾਂ ਦੇ ਨਾਲ ਅਸੀਂ ਰੋਜ਼ ਵਿਚਰਦੇ ਹਾਂ, ਰਹਿੰਦੇ ਹਾਂ ਜਿਨ੍ਹਾਂ ਦੇ ਨਾਲ, ਉਹ ਰਿਸ਼ਤੇ ਜਿਹੜੇ ਨੇ ਉਹ ਸਾਡੇ ਲਈ ਵੱਖਰੇ ਮਾਇਨੇ ਰੱਖਦੇ ਨੇ। ਉਹਨਾਂ ਦੇ ਵਿੱਚ ਕੋਈ ਅਸੀਂ ਫੋਰਮੈਲਿਟੀ ਨਹੀਂ ਕਰਦੇ, ਫਾਰਮਲ ਨਹੀਂ ਹੁੰਦੇ ਉਹਨਾਂ ਦੇ ਵਿੱਚ, ਤੇ ਇਹੀ ਇੱਕ ਪਛਾਣ ਹੈ ਕਿ ਉਹ ਆਪਣੇ ਜਿਹੜੇ ਸਾਡੇ ਆਪਣੇ ਨੇ ਜਿਨ੍ਹਾਂ ਦੇ ਨਾਲ ਸਾਨੂੰ ਫੋਰਮੈਲਿਟੀ ਨਾ ਕਰਨੀ ਪਏ, ਕੋਈ ਵੀ ਕੋਈ ਵਿਖਾਵਾ ਨਾ ਕਰਨਾ ਪਏ, ਅਸੀਂ ਜਿਵੇਂ ਦੇ ਹਾਂ ਜਿੱਦਾਂ ਦੇ ਹਾਂ ਅਸੀਂ ਉਹਨਾਂ ਦੇ ਨਾਲ ਉਸੇ ਤਰ੍ਹਾਂ ਰਹੀਏ ਤੇ ਉਹਨਾਂ ਨੂੰ ਉਸੇ ਤਰ੍ਹਾਂ ਕਬੂਲ ਹੋਈਏ। ਉੱਥੇ ਅਸੀਂ ਇਹ ਐਕਸਪੈਕਟੇਸ਼ਨ ਸਾਡੀ ਹੁੰਦੀ ਹੈ ਤੇ ਉਹਨਾਂ ਤੋਂ ਉਮੀਦਾਂ ਵੀ ਸਾਨੂੰ ਜ਼ਿਆਦਾ ਹੁੰਦੀਆਂ ਨੇ।
ਇੱਕ ਕਲੋਜ਼ ਜਿਹੜਾ ਰਿਲੇਸ਼ਨਸ਼ਿਪ ਜਿਹੜਾ ਹੁੰਦਾ, ਜਿਹੜਾ ਇੱਕ ਨਜ਼ਦੀਕੀ ਰਿਸ਼ਤਾ, ਜਿਹੜਾ ਸਾਡਾ ਆਪਣਾ ਖੂਨ ਦੇ ਰਿਸ਼ਤੇ ਲਾ ਲਓ ਜਾਂ ਫਿਰ ਜੇ ਪਤੀ ਪਤਨੀ ਦਾ ਰਿਸ਼ਤਾ ਸਮਾਜ ਦੇ ਨਾਲ ਜਿਹੜਾ ਬੰਨਿਆ ਹੋਇਆ ਰਿਸ਼ਤਾ ਉਹ ਲਾ ਲਓ, ਤੇ ਅਸੀਂ ਉੱਥੇ ਫਾਰਮਲ ਨਹੀਂ ਹੁੰਦੇ। ਪਰ ਇਹਦੇ 'ਚ ਇੱਕ ਚੀਜ਼ ਮੈਂ ਜ਼ਰੂਰ ਕਹਾਂਗੀ ਕਿ ਅਸੀਂ ਜਦੋਂ ਬਾਹਰ ਕੋਈ ਜਿਹੜੇ ਸਾਡੇ ਦੂਰ ਰਿਸ਼ਤੇਦਾਰ ਹੋਰ ਨੇ, ਅਸੀਂ ਉਹਨਾਂ ਦੇ ਨਾਲ ਫਾਰਮੈਲਿਟੀ ਵਾਸਤੇ ਹੀ ਚਾਹੇ ਅਸੀਂ, ਪਰ ਉਹਨਾਂ ਦੀ ਰਿਸਪੈਕਟ ਜ਼ਰੂਰ ਕਰਦੇ ਹਾਂ ਤੇ ਉਹਨਾਂ ਨੂੰ ਕਿਸੇ ਨਾ ਕਿਸੇ ਜਿਹੜੀ ਗੱਲ ਕਰਕੇ thank you ਜਾਂ ਫਿਰ ਸੌਰੀ ਜਿਹੜੀ ਇੱਕ ਫਾਰਮਲ ਸ਼ਬਦ ਨੇ ਉਹ ਜ਼ਰੂਰ ਬੋਲਦੇ ਹਾਂ। ਪਰ ਅਸੀਂ ਆਪਣੇ ਜਿਹੜੇ ਸਾਡੇ ਨਾਲ ਰਹਿੰਦੇ ਨੇ, ਅਸੀਂ ਉਹਨਾਂ ਲਈ ਮੈਨੂੰ ਲੱਗਦਾ ਇਹ ਚੀਜ਼ ਬਹੁਤ ਘੱਟ ਕਰਦੇ ਹਾਂ। ਜਦ ਕਿ ਬਾਹਰ ਅਸੀਂ ਭਾਵੇਂ ਉਹ ਕਰਨਾ ਭੁੱਲ ਜਾਈਏ, ਪਰ ਸਾਨੂੰ ਆਪਣੇ ਜਿਹੜੇ ਨਜ਼ਦੀਕ ਦੇ ਸਾਡੇ ਰਿਸ਼ਤੇ ਨੇ, ਜਿਹੜੇ ਆਪਣੇ ਭੈਣ ਭਰਾਵਾਂ ਦੇ ਜਾਂ ਫਿਰ ਮਾਤਾ ਪਿਤਾ ਦੇ ਜਾਂ ਫਿਰ ਬੱਚਿਆਂ ਦੇ ਨਾਲ ਜਾਂ ਪਤੀ ਪਤਨੀ ਦੇ, ਇਹਨਾਂ ਦੇ ਜਿਹੜੇ ਰਿਸ਼ਤੇ ਨੇ, ਇਹਨਾਂ ਨੂੰ ਆਪਸ ਦੇ ਵਿੱਚ ਮੈਨੂੰ ਲੱਗਦਾ ਜਦੋਂ ਕੋਈ ਅਚੀਵ ਕੁਛ ਕਰਦਾ, ਕੁਛ ਵਧੀਆ ਕਰਦਾ, ਤੇ ਉਹਨੂੰ ਸ਼ਾਬਾਸ਼ੀ ਦੇਣੀ, ਹੱਲਾਸ਼ੇਰੀ ਦੇਣੀ, ਜਾਂ ਫਿਰ ਉਹ ਸਾਡੇ ਲਈ ਉਹਨੇ ਕੁਛ ਵਧੀਆ ਕੀਤਾ ਤੇ ਸਾਨੂੰ ਉਹਨੂੰ thank you ਬੋਲਣਾ, ਜਾਂ ਫਿਰ ਸਾਡੇ ਤੋਂ ਕੋਈ ਇਹੋ ਜਿਹੀ ਗਲਤੀ ਹੋਈ ਹੋਵੇ ਤੇ ਉਹਦੇ ਲਈ ਜਿਹੜੀ ਹੈ ਸੌਰੀ ਬੋਲਣਾ, ਉਹ ਜ਼ਰੂਰ ਆਪਣੇ ਰਿਸ਼ਤਿਆਂ ਵਿੱਚ ਮੈਨੂੰ ਲੱਗਦਾ ਜ਼ਿਆਦਾ ਹੋਣੀ ਚਾਹੀਦੀ ਹੈ। ਜਦ ਕਿ ਅਸੀਂ ਉਲਟਾ ਕਰਦੇ ਹਾਂ ਕਿ ਜਿਹੜੇ ਦੂਰ ਦੇ ਰਿਸ਼ਤੇ ਨੇ, ਜਿਨ੍ਹਾਂ ਜਿਹੜੇ ਸਾਨੂੰ ਫਾਰਮਲ ਲੱਗਦੇ ਨੇ ਤੇ ਜਿਹੜੇ ਲੱਗਦੇ ਨੇ ਕਿ ਸਾਡੀ ਲਾਈਫ ਦੇ ਵਿੱਚ ਇੰਟਰਫੇਰੈਂਸ ਨੇ ਜਾਂ ਉਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਅਵੋਇਡ ਕਰਨਾ ਚਾਹੁੰਦੇ ਹੁੰਦੇ ਹਾਂ, ਉਹਨਾਂ ਪ੍ਰਤੀ ਅਸੀਂ ਜਿਹੜੇ ਇਹ ਰਿਸਪੈਕਟ ਵਾਲੇ ਸ਼ਬਦ ਨੇ ਇਹ ਫਿਰ ਅਸੀਂ ਵਿਖਾਉਣ ਵਾਸਤੇ ਜ਼ਰੂਰ ਉਹਨਾਂ ਤੱਕ ਉਹਨਾਂ ਦੇ ਨਾਲ ਇਹ ਸਭ ਗੱਲਾਂ ਕਰਦੇ ਹਾਂ। ਪਰ ਆਪਣੇ ਜਿਹੜੇ ਸਾਡੇ ਆਪਣੇ ਰਿਸ਼ਤੇ ਨੇ, ਜਿਨ੍ਹਾਂ ਦੇ ਨਾਲ ਅਸੀਂ ਵਿਚਰਨਾ ਰੋਜ਼, ਜਿਨ੍ਹਾਂ ਦੇ ਨਾਲ ਅਸੀਂ ਬੱਝੇ ਹੋਏ ਹਾਂ, ਜਿਨ੍ਹਾਂ ਦੇ ਨਾਲ ਰਹਿਣਾ, ਅਸੀਂ ਉਹਨਾਂ ਵਾਸਤੇ ਇਹ ਇਹਨੂੰ ਫਾਰਮੈਲਿਟੀ ਦੇ ਤੌਰ ਤੇ ਨਹੀਂ ਅਸੀਂ ਲੈ ਸਕਦੇ ਕਿ ਇਹ ਫਾਰਮਲ ਫਾਰਮਲ ਚੀਜ਼ ਹੈ thank you sorry ਬੋਲਣਾ, ਪਰ ਇਹਦੇ ਨਾਲ ਵਧੀਆ ਲੱਗਦਾ ਹੈ। ਇਹਨਾਂ ਜਦੋਂ ਦੂਸਰੇ ਦੇਸ਼ਾਂ ਦੇ ਵਿੱਚ ਅਸੀਂ ਆ ਕੇ ਵੇਖਿਆ ਕਿ ਇੱਥੇ ਹਰੇਕ ਗੱਲ ਦੇ ਵਿੱਚ ਅਸੀਂ ਸੌਰੀ ਤੇ thank you ਜਿਹੜੇ ਸ਼ਬਦ ਨੇ ਉਹ ਸਾਡੇ ਮੂੰਹ ਚੜ੍ਹ ਜਾਂਦੇ ਨੇ, ਤੇ ਉਹਦੇ ਨਾਲ ਇੱਕ ਜਿਹੜਾ ਆਪਣਾ ਜਿਹੜਾ ਤੁਹਾਡਾ ਵਿਅਕਤੀਤਵ ਹੈ, ਜਿਹੜੀ ਤੁਹਾਡੀ ਪਰਸਨੈਲਿਟੀ ਹੈ, ਉਹਦਾ ਪਤਾ ਲੱਗਦਾ ਹੈ। ਤੇ ਉਹਦੇ ਕਰਕੇ ਸਾਨੂੰ ਮੈਨੂੰ ਲੱਗਦਾ ਵੀ ਉਹਦੇ ਨਾਲ ਫਿਰ ਇੱਕ ਹੋਰ ਚੀਜ਼ ਹੁੰਦੀ ਹੈ ਵੀ ਤੁਹਾਨੂੰ ਜਿਹੜੇ ਉਹ ਰਿਸ਼ਤੇ ਜਿਹੜੇ ਤੁਹਾਡੇ ਆਪਣੇ ਨੇ, ਜਿਹੜੇ ਤੁਹਾਡੇ ਹਰੇਕ ਦੁੱਖ ਸੁੱਖ ਦੇ ਸਾਥੀ ਨੇ, ਜਿਹੜੇ ਹਰੇਕ ਤੁਹਾਡੀ ਹਰੇਕ ਤੁਹਾਡੀ ਜਿਹੜੀ ਜ਼ਰੂਰਤ ਹੈ ਉਹਨੂੰ ਪੂਰਾ ਕਰਦੇ ਨੇ, ਤੇ ਜੇ ਉਹਨਾਂ ਵਾਸਤੇ ਸਾਡੇ ਕੁਛ ਇਹੋ ਜਿਹੇ ਸ਼ਬਦ ਜਿਹੜੇ ਉਹਨਾਂ ਵਾਸਤੇ ਜੇ ਅਸੀਂ ਸੌਰੀ ਜਾਂ thank you ਦਾ ਜਾਂ ਫਿਰ ਉਹਨਾਂ ਦੇ ਪ੍ਰਤੀ ਜਿਹੜਾ ਆਪਣਾ ਇੱਕ ਮਤਲਬ ਕਹਿ ਲਓ ਕਿ ਉਹਨਾਂ ਨੂੰ ਅਪਣੱਤ ਦੀ ਜਿਹੜੀ ਨਜ਼ਰ ਹੈ ਉਹਦੇ ਨਾਲ ਵੇਖਣਾ, ਉਹਦੇ ਨਾਲ ਕੋਈ ਵੀ ਬੁਰਾਈ ਨਹੀਂ, ਉਹਦੇ ਨਾਲ ਚੰਗਾ ਹੀ ਹੋਏਗਾ। ਮੈਨੂੰ ਲੱਗਦਾ ਵੀ ਸਾਨੂੰ ਜ਼ਿਆਦਾ ਕਰਨਾ ਚਾਹੀਦਾ, ਜਦ ਕਿ ਉਹ ਰਿਸ਼ਤੇ ਜਿਹੜੇ ਅਸੀਂ ਅਵੋਇਡ ਕਰਨਾ ਚਾਹੁੰਦੇ ਹੁੰਦੇ ਹਾਂ, ਉਹਨਾਂ ਵਾਸਤੇ ਅਸੀਂ ਜੇ ਚੱਲ ਵੀ ਜਾਏਗਾ ਕੋਈ ਗੱਲ ਨਹੀਂ, ਜੇ ਅਸੀਂ ਨਹੀਂ thank you sorry ਬੋਲਦੇ, ਉੱਥੇ ਅਸੀਂ ਚਲਾ ਵੀ ਲੈਂਦੇ ਹਾਂ।
ਬਸ ਗੱਲ ਉਹੀ ਆ ਜਾਂਦੀ ਕਿ ਅਸੀਂ ਇਨਸਾਨ ਦੇ ਤੌਰ ਤੇ ਕਈ ਵਾਰੀ ਕੁਝ ਚੀਜ਼ਾਂ ਨੂੰ ਫਾਰਮਲ ਜਿਹੜਾ ਉਹ ਕਰ ਜਾਂਦੇ ਆ, ਕਿ ਫਾਰਮੈਲਿਟੀ ਜਿਹੜੀ ਹੈ ਉਹ ਜ਼ਿਆਦਾ ਉਹਦੇ ਵਿੱਚ ਪੈ ਜਾਂਦੇ ਆ, ਜਦਕਿ ਜਿੱਥੇ ਸਾਨੂੰ ਆਪਣੇ ਜਿਹੜੇ ਆਪਣੇ ਨੇ ਸਾਡੇ, ਉਹਨਾਂ ਦੇ ਨਾਲ ਇੱਕ ਸਹਿਜ ਮਹਿਸੂਸ ਹੁੰਦਾ, ਉਹਨਾਂ ਦੇ ਨਾਲ ਇੱਕ ਵੱਖਰਾ ਜਿਹਾ ਆਪਣੱਤ ਜਦੋਂ ਮਹਿਸੂਸ ਹੁੰਦਾ, ਤੇ ਅਸੀਂ ਉਹਨਾਂ ਨੂੰ ਹੋਰ ਜ਼ਿਆਦਾ ਸੋਹਣਾ, ਹੋਰ ਜ਼ਿਆਦਾ ਉਸ ਰਿਸ਼ਤੇ ਨੂੰ ਵਧੀਆ ਕਰਨ ਵਾਸਤੇ ਅਸੀਂ ਇਹ ਚੀਜ਼ਾਂ ਅਪਣਾ ਸਕਦੇ ਹਾਂ ਕਿ ਉਹਨਾਂ ਨੂੰ ਉਹ ਰਿਸਪੈਕਟਫੁਲ ਸ਼ਬਦ ਜਿਹੜੇ ਨੇ ਉਹ ਜ਼ਰੂਰ ਬੋਲੀਏ ਅਸੀਂ ਦਿਨ ਦੇ ਵਿੱਚ ਜਿੰਨੀ ਕੁ ਵਾਰ ਉਹ ਸਾਡੇ ਲਈ ਕੁਝ ਚੰਗਾ ਕਰਦੇ ਨੇ, thank you. ਹੁਣ ਮੈਂ ਇੱਥੇ ਦੇਖਦੀ ਹਾਂ ਕਿ ਅਸੀਂ ਬੱਚਿਆਂ ਨੂੰ ਵੀ ਜਿਹੜੇ ਮਾਂ ਬਾਪ ਨੇ ਉਹ thank you ਜ਼ਰੂਰ ਬੋਲਦੇ ਨੇ ਜਾਂ ਸੌਰੀ ਬੋਲ ਦਿੰਦੇ ਨੇ। ਉਹਦੇ 'ਚ ਇਹ ਨਹੀਂ ਮਹਿਸੂਸ ਕੀਤਾ ਜਾਂਦਾ ਕਿ ਇਹ ਛੋਟੇ ਬੱਚੇ ਨੇ, ਇਹਨਾਂ ਇਹ ਅਸੀਂ ਇਹਨਾਂ ਦੇ ਮਾਤਾ ਪਿਤਾ ਤੇ ਇਹ ਰਿਸਪੈਕਟ ਸਾਡੀ ਹੋਣੀ ਚਾਹੀਦੀ ਹੈ, ਜਦਕਿ ਇੱਥੇ ਜਿਹੜਾ ਅਸੀਂ ਦੇਖਦੇ ਹਾਂ ਕਿ ਬੱਚਿਆਂ ਨੂੰ ਵੀ ਉਨੀ ਹੀ ਰਿਸਪੈਕਟ ਦਿੱਤੀ ਜਾਂਦੀ ਹੈ। ਤੇ ਮੈਨੂੰ ਲੱਗਦਾ ਇਹ ਬਹੁਤ ਵਧੀਆ ਚੀਜ਼ ਹੈ ਕਿ ਉਮਰ ਦਾ ਰਿਸਪੈਕਟ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕਿ ਤੁਸੀਂ ਆਪਣੇ ਬੱਚਿਆਂ ਨੂੰ ਜੇ ਸੌਰੀ ਜਾਂ thank you ਬੋਲਦੇ ਹੋ ਤੇ ਉਹਦੇ ਵਿੱਚ ਬੱਚਿਆਂ ਦੀ ਨਜ਼ਰ ਦੇ ਵਿੱਚ ਜਿਹੜਾ ਉਹ ਇੱਕ ਤੁਹਾਡਾ ਆਪਣਾ ਇੱਕ ਰੁਤਬਾ ਜਿਹੜਾ ਉਹ ਜ਼ਰੂਰ ਇੱਕ ਉੱਚਾ ਹੀ ਹੁੰਦਾ, ਕੋਈ ਉਹਦੇ ਵਿੱਚ ਕੋਈ ਖਰਾਬੀ ਨਹੀਂ ਮੈਨੂੰ ਲੱਗਦਾ ਹੁੰਦੀ। ਤੇ ਜਦੋਂ ਇਹ ਸਭ ਗੱਲਾਂ ਅਸੀਂ ਜਦੋਂ ਕਰਦੇ ਆ, ਇਹਨਾਂ ਨੂੰ ਅਪਣਾਉਣਾ ਜਿਹੜਾ ਉਹ ਹੌਲੀ ਹੌਲੀ ਸਹਿਜ ਸਹਿਜੇ ਹੁੰਦਾ ਹੈ। ਉਹਦੇ ਵਿੱਚ ਇਦਾਂ ਵੀ ਨਹੀਂ ਕਿ ਇੱਕਦਮ ਅਸੀਂ ਬਦਲਾਵ ਕਰ ਲਈਏ, ਪਰ ਇਹ ਜ਼ਰੂਰ ਹੈ ਕਿ ਅਸੀਂ ਹੌਲੀ ਹੌਲੀ ਇਹਨਾਂ ਚੀਜ਼ਾਂ ਦੇ ਵਿੱਚ ਜ਼ਰੂਰ ਆਈਏ। ਤੇ ਉਹ ਜਿਹੜੇ ਰਿਸ਼ਤੇ ਜਿਨ੍ਹਾਂ ਨੂੰ ਅਸੀਂ ਅਵੋਇਡ ਕਰਨ ਦੀ ਗੱਲ ਕਰਦੇ ਆ, ਜੇ ਤੁਹਾਨੂੰ ਲੱਗਦਾ ਵੀ ਉਹਦੇ 'ਚ ਕਿਤੇ ਨਾ ਕਿਤੇ ਘੁਟਨ ਹੁੰਦੀ ਹੈ ਸਾਨੂੰ ਵੀ ਅਸੀਂ ਉਹ ਲੋਕ ਜਿਹੜੇ ਨੇ ਉਹ ਜ਼ਬਰਦਸਤੀ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਝਾਕਦੇ ਨੇ, ਜਾਂ ਫਿਰ ਉਹਨਾਂ ਤੋਂ ਸਿਰਫ ਉਹਨਾਂ ਨੂੰ ਉਹਦੇ ਚੋਂ ਗੌਸਿਪ ਚਾਹੀਦਾ ਹੁੰਦਾ, ਤੇ ਉਹਨਾਂ ਤੋਂ ਥੋੜੀ ਜਿਹੀ ਦੂਰੀ ਬਣਾ ਕੇ ਰੱਖਣ 'ਚ ਕੋਈ ਹਰਜ਼ ਨਹੀਂ। ਹਾਲਾਂਕਿ ਮੈਂ ਕਈਆਂ ਨੂੰ ਵੇਖਿਆ ਕਿ ਉਹ ਫਾਰਮੈਲਿਟੀ ਦੇ ਤੌਰ ਤੇ ਹੀ ਉਹਨਾਂ ਨੂੰ ਜ਼ਿਆਦਾ ਤਵੱਜੋ ਦੇਣ ਦੀ ਕੋਸ਼ਿਸ਼, ਦਿਖਾਵਾ ਕਰ ਰਹੇ ਹੁੰਦੇ ਨੇ, ਜਦ ਕਿ ਉਹ ਇਸ ਕਈ ਕਈ ਜਿਹੜੇ ਰਿਸ਼ਤੇਦਾਰ ਹੁੰਦੇ ਨੇ ਉਹ ਇਸ ਲਾਇਕ ਨਹੀਂ ਹੁੰਦੇ ਕਿ ਅਸੀਂ ਉਹਨਾਂ ਨੂੰ ਇੰਨੀ ਤਵੱਜੋ ਦਈਏ ਜਾਂ ਇੰਨਾ ਉਹਨਾਂ ਦੇ ਉੱਤੇ ਆਪਣਾ ਸਮਾਂ ਬੇਕਾਰ ਕਰੀਏ। ਤੇ ਉਹ ਸਾਨੂੰ ਸਮਝ ਲੱਗ ਜਾਂਦੀ ਹੈ ਕਿ ਜਿਹੜੇ ਲੋਕ ਸਾਡੇ ਆਪਣੇ ਸਾਡਾ ਦੁੱਖ ਸੁੱਖ ਦੇ ਵਿੱਚ ਸਾਂਝੇ ਨੇ, ਸਾਂਝ ਪਾਉਂਦੇ ਨੇ, ਉਹ ਕੌਣ ਨੇ, ਤੇ ਜਿਹੜੇ ਉਹ ਲੋਕ ਜਿਹੜੇ ਉਹ ਸਾਡੇ ਦੁੱਖ ਦੇ ਵਿੱਚੋਂ ਮਜ਼ਾ ਲੈਂਦੇ, ਸਵਾਦ ਲੈਂਦੇ, ਤੇ ਸਾਡੇ ਖੁਸ਼ ਹੋਣ ਤੇ ਉਹਨਾਂ ਨੂੰ ਈਰਖਾ ਹੁੰਦੀ ਹੈ, ਸਾਡੇ ਨਾਲ ਜੈਲਸੀ ਹੁੰਦੀ ਹੈ। ਸਾਨੂੰ ਜ਼ਰੂਰ ਪਤਾ ਲੱਗ ਜਾਂਦਾ ਹੈ ਉਹਨਾਂ ਨਾਲ ਗੱਲਬਾਤ ਕਰਕੇ। ਤੇ ਉਹਨਾਂ ਤੋਂ ਥੋੜੀ ਜਿਹੀ ਦੂਰੀ, ਤੇ ਜਿਹੜੇ ਆਪਣੇ ਨੇ ਸਾਡੇ ਨਾਲ ਹਮੇਸ਼ਾ ਜਿਨ੍ਹਾਂ ਨੇ ਵਿਚਰਨਾ ਤੇ ਹਮੇਸ਼ਾ ਜਿਨ੍ਹਾਂ ਦੇ ਨਾਲ ਸਾਡੇ ਸੋਹਣੇ ਰਿਸ਼ਤੇ ਸੰਬੰਧ ਬਣਾ ਕੇ ਰੱਖਣ ਨਾਲ ਹੋਰ ਜ਼ਿਆਦਾ ਜਿਹੜਾ ਜ਼ਿੰਦਗੀ ਹੈ ਸੋਹਣੀ ਤਰੀਕੇ ਗੁਜ਼ਰਦੀ ਹੈ, ਤੇ ਉਹਨਾਂ ਦੇ ਨਾਲ ਕੁਝ ਚੀਜ਼ਾਂ ਦੇ ਵਿੱਚ ਸਾਨੂੰ ਫਾਰਮਲ ਨਾ ਹੋ ਕੇ ਇਨਫਾਰਮਲ ਦੇ ਤੌਰ ਇਨਫਾਰਮਲ ਹੋ ਕੇ ਹੀ, ਮਤਲਬ ਉਹਨਾਂ ਦਾ ਇੱਕ ਇੱਕ ਸਹਿਜ ਦੇ ਵਿੱਚ ਉਹਨਾਂ ਦੇ ਲਈ thank you, sorry ਜਾਂ ਫਿਰ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਉਹਨਾਂ ਦੀਆਂ ਚੀਜ਼ਾਂ ਨੂੰ, ਉਹ ਜ਼ਰੂਰ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ। ਤੇ ਇੰਨੀਆਂ ਕੁ ਗੱਲਾਂ ਬਾਤਾਂ ਅੱਜ, ਤੇ ਫਿਰ ਅਗਲੇ ਸ਼ਨੀਚਰਵਾਰ ਜਿਹੜਾ ਉਹ ਫਿਰ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ ਲਾਈਵ ਹੋਣ ਦੀ ਤੇ ਪ੍ਰੋਗਰਾਮ ਲੈ ਕੇ ਫਿਰ ਮੈਂ ਹਾਜ਼ਰ ਹੋਣ ਦੀ ਕੋਸ਼ਿਸ਼ ਕਰਾਂਗੀ। ਪ੍ਰੋਗਰਾਮ ਨੂੰ ਪਸੰਦ ਕਰਨ ਵਾਲੇ ਮੇਜਰ ਸਿੰਘ ਜੀ ਮੋਰਿੰਗਾ ਮੋਰਿੰਡਾ ਤੋਂ ਤੇ ਜਸਵੰਤ ਸੰਧੂ, ਰਾਜਵੀਰ ਰਾਜਵੀਰ ਜੀ ਤੇ ਚਮਕੌਰ ਗਿੱਲ ਜੀ। ਮਾਫ ਕਰਨਾ ਜੇ ਮੈਂ ਨਾਂ ਗਲਤ ਬੋਲ ਰਹੀ ਹੋਵਾਂ ਤੇ ਮੈਂ ਸੌਰੀ ਬੋਲਦੀ ਹਾਂ ਪਹਿਲਾਂ ਹੀ, ਪਰ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਨਾਂ ਪੂਰੇ ਪੂਰੇ ਪੜ੍ਹਨ ਦੀ। ਇਹ ਪ੍ਰੋਗਰਾਮ ਨੂੰ ਪਸੰਦ ਕਰ ਰਹੇ ਨੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਹੋਰ ਵੀ ਜਿਹੜੇ ਪ੍ਰੋਗਰਾਮ ਨੂੰ ਦੇਖ ਰਹੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਇਹ ਕੋਸ਼ਿਸ਼ ਕਰਾਂਗੇ ਜੀ ਅਗਲੇ ਜਿਹੜਾ ਸ਼ਨੀਚਰਵਾਰ ਨੂੰ ਫੇਰ ਪ੍ਰੋਗਰਾਮ ਲੈ ਕੇ ਆਈਏ। ਤੇ ਇਸ ਤੋਂ ਇਲਾਵਾ ਕੁਛ ਕੁ ਜਿਹੜੇ ਨੇ ਉਹ ਸਾਡੇ ਤੱਕ ਸੁਨੇਹੇ ਵੀ ਆਏ ਨੇ ਤੇ ਮੇਜਰ ਸਿੰਘ ਜੀ ਕਹਿੰਦੇ ਨੇ ਪਰਿਵਾਰਕ ਰਿਸ਼ਤਿਆਂ ਦਾ ਆਧਾਰ ਸਵਾਰਥੀ ਹੋ ਗਿਆ ਤਾਂ ਫਿਰ ਮਨੁੱਖ ਜਿਹੜਾ ਮਿੱਤਰਾਂ ਨੂੰ ਪਸੰਦ ਕਰਨ ਲੱਗ ਗਿਆ। ਹਾਂਜੀ, ਬਿਲਕੁਲ ਸਹੀ ਗੱਲ ਹੈ, ਕਿਉਂਕਿ ਦੋਸਤਾਂ ਦੇ ਨਾਲ ਜਿਹੜੀ ਤੁਸੀਂ ਆਪਣੇ ਮਨ ਦੀ ਗੱਲ ਜਿਹੜੀ ਉਹ ਖੋਲ ਕੇ ਕਰ ਲੈਂਦੇ ਹੋ ਤੇ ਕੋਈ ਤੁਹਾਨੂੰ ਉਹਦੇ ਵਿੱਚ ਹਿਚਕਚਾਹਟ ਨਹੀਂ ਹੁੰਦੀ, ਤੇ ਜਦ ਕਿ ਜਿਹੜੇ ਕੁਛ ਰਿਸ਼ਤੇ ਨੇ ਉਹਨਾਂ ਦੇ ਵਿੱਚ ਕੁਛ ਅੜਚਨਾਂ ਸਾਨੂੰ ਆਉਂਦੀਆਂ ਇਸ ਲਈ ਨੇ ਕਿਉਂਕਿ ਉਹ ਸਾਨੂੰ ਜੱਜ ਕਰਨ ਲੱਗ ਜਾਂਦੇ ਨੇ। ਸਾਨੂੰ ਇਸੇ ਗੱਲ ਤੋਂ ਅੱਜ ਇਸ ਚੀਜ਼ ਦਾ ਬਹੁਤ ਵੱਡਾ ਇੱਕ ਇਹ ਪ੍ਰੋਬਲਮ ਹੈ ਕਿ ਦੂਸਰੇ ਨੂੰ ਜਦੋਂ ਅਸੀਂ ਜੱਜ ਕਰਨ ਲੱਗ ਜਾਂਦੇ ਆ ਤੇ ਉਹ ਸਾਨੂੰ ਆਪਣੀ ਗੱਲ ਨਹੀਂ ਦੱਸਦਾ। ਤੁਸੀਂ ਆਪਣੇ ਬੱਚਿਆਂ ਨੂੰ ਵੀ ਅਸੀਂ ਜੇ ਦੇਖੀਏ, ਜਦੋਂ ਅਸੀਂ ਉਹਨਾਂ ਦੀ ਕੋਈ ਗੱਲ ਸੁਣਨ ਤੋਂ ਪਹਿਲਾਂ ਅਸੀਂ ਉਹਨਾਂ ਲਈ ਕੋਈ ਰਾਏ ਕਾਇਮ ਕਰ ਲੈਂਦੇ ਹਾਂ ਜਾਂ ਅਸੀਂ ਉਹਨਾਂ ਨੂੰ ਕੁਛ ਜੱਜ ਕਰਨ ਲੱਗ ਜਾਂਦੇ ਹਾਂ, ਉਹ ਵੀ ਹੌਲੀ ਹੌਲੀ ਜਿਹੜਾ ਸਾਨੂੰ ਗੱਲਾਂ ਬਾਤਾਂ ਜਿਹੜੀਆਂ ਦੱਸਣੀਆਂ ਨਾ, ਆਪਣੇ ਮਨ ਦੀ ਗੱਲ ਦੱਸਣੀ ਜਿਹੜੀ ਹੈ ਉਹ ਘੱਟ ਕਰ ਦਿੰਦੇ ਨੇ। ਤੇ ਇਸੇ ਤਰ੍ਹਾਂ ਹਰੇਕ ਇਨਸਾਨ ਦੇ ਨਾਲ ਇਹ ਵਾਪਰਦਾ ਹੈ। ਤੇ ਜਿਹੜੀ ਇਹ ਰਿਸ਼ਤੇ ਨੇ, ਬਿਲਕੁਲ ਤੁਸੀਂ ਸਹੀ ਕਿਹਾ ਕਿ ਖੂਨ ਦੇ ਜਿਹੜੇ ਰਿਸ਼ਤੇ ਨੇ ਉਹਨਾਂ ਨਾਲੋਂ ਜਿਹੜੇ ਆਪ ਖੁਦ ਅਸੀਂ ਬਣਾਉਂਦੇ ਆ ਰਿਸ਼ਤੇ ਦੋਸਤਾਂ ਦੇ, ਮਿੱਤਰਾਂ ਦੇ, ਉਹ ਸਾਨੂੰ ਜ਼ਿਆਦਾ ਸਹਿਜ ਲੱਗਦੇ ਨੇ, ਵਧੀਆ ਲੱਗਦੇ ਨੇ। ਪਰ ਕੋਸ਼ਿਸ਼ ਕਰੀਏ ਆਪਣੇ ਘਰ ਦੇ ਵਿੱਚ ਵੀ ਅਸੀਂ ਇੱਕ ਦੋਸਤੀ ਵਾਲਾ ਮਾਹੌਲ ਬਣਾ ਕੇ ਤੇ ਉਹਨਾਂ ਰਿਸ਼ਤਿਆਂ ਨੂੰ ਵੀ ਇੱਕ ਉਸ ਸਹਿਜਤਾ ਦੇ ਵਿੱਚ ਜਿਹੜਾ ਉਹ ਜੀਏ। ਸੋ ਅੱਜ ਵਾਸਤੇ ਇੰਨਾ ਹੀ ਤੇ ਫਿਰ ਮਿਲਦੇ ਹਾਂ ਜੀ ਅਗਲੇ ਸ਼ਨੀਚਰਵਾਰ। ਸੋ ਰੱਬ ਰਾਖਾ ਤੇ ਸਤਿ ਸ਼੍ਰੀ ਅਕਾਲ ਸਾਰਿਆਂ।